ਅਸੀਂ ਜੀ ਵਿਕਾਸ ਦੇ ਮੁੱਦੇ ਵਾਸਤੇ ਇਹ ਚੋਣ ਲੜ ਰਹੇ ਹਾਂ, ਨਾ ਕਿ ਅਸੀਂ ਸਰਪੰਚੀ ਦਾ ਟੈਗ ਲਵਾਉਣ ਵਾਸਤੇ।
ਅਸੀਂ ਨੌਜਵਾਨੀ ਨੂੰ ਪਹਿਲ ਦੇ ਆਧਾਰ 'ਤੇ ਅੱਗੇ ਲੈ ਕੇ ਆਵਾਂਗੇ।
ਉਹੀ ਬੰਦਾ ਬਣੇ ਜਿਹੜਾ ਪਤਾ ਲੱਗੇ ਵੀ ਵਿਕਾਸ ਕੀਤਾ ਹੈਗਾ।
ਪਿੰਡ ਦਾ ਵਿਕਾਸ ਕਰਨਾ ਸਾਡਾ ਫਰਜ਼ ਆ। sarpanch ਬਣਦੇ ਸਾਰ ਹੀ ਮੈਂ ਪਿੰਡ ਦਾ ਵਿਕਾਸ ਪਹਿਲ ਦੇ ਆਧਾਰ 'ਤੇ ਕਰੂੰਗਾ।
ਮੈਂ ਸਾਰੇ ਵੋਟਰ ਭਰਾਵਾਂ ਨੂੰ ਇਹੀ ਅਪੀਲ ਕਰਾਂਗਾ ਕਿ ਬੰਦੇ ਦੀ ਦਿੱਖ ਦੇਖ ਕੇ ਹੀ ਵੋਟ ਪਾਉਣ, ਕਿਸੇ ਦਾ ਸਾਰਾ ਪਿਛੋਕੜ ਦੇਖ ਕੇ ਵੋਟ ਪਾਉਣ, ਨਾ ਕਿ ਪਾਰਟੀਆਂ ਨੂੰ ਵੋਟ ਪਾਉਣ।
ਅੱਜ ਬੇਰੁਜ਼ਗਾਰ ਜਵਾਨਾਂ ਬਾਰੇ ਸੋਚਾਂਗੇ ਤਾਂ ਹੀ ਅਗਲੀ ਪੀੜ੍ਹੀ ਖੁਸ਼ਹਾਲ ਹੋ ਸਕਦੀ।
ਪੰਚਾਇਤੀ ਚੋਣਾਂ ਆਪਣੇ ਚਰਨ ਸੀਮਾ ਦੇ ਬਿਲਕੁਲ ਨਜ਼ਦੀਕ ਆ ਚੁੱਕੀਆਂ ਹਨ। ਹਰੇਕ ਉਮੀਦਵਾਰ ਆਪੋ ਆਪਣੀ ਜਿੱਤ ਨੂੰ ਆਸਮੰਦ ਹੋ ਕੇ ਵੋਟਰਾਂ ਕੋਲ ਜਾ ਕੇ ਉਹਨਾਂ ਕੋਲੋਂ ਵੋਟਾਂ ਮੰਗ ਰਿਹਾ। ਅੱਜ ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਝੁਨੀਰ ਵਿਖੇ, ਜਿੱਥੇ ਤਕਰੀਬਨ 5200 ਵੋਟਰਾਂ ਦੇ ਨਾਲ ਦੋ ਉਮੀਦਵਾਰ ਜਿਹੜੇ ਆ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਆ। ਅੱਜ ਅਸੀਂ ਲੋਕਾਂ ਨਾਲ, ਪਿੰਡ ਵਾਸੀਆਂ ਨਾਲ, ਵੋਟਰਾਂ ਨਾਲ ਗੱਲ ਕਰਕੇ ਅਸੀਂ ਉਹਨਾਂ ਤੋਂ ਜਾਣਾਂਗੇ ਕਿ ਉਹ ਕਿਸ ਵਿਕਾਸ ਦੇ ਮੁੱਦੇ ਨੂੰ ਲੈ ਕੇ ਇਹਨਾਂ ਉਮੀਦਵਾਰਾਂ ਨੂੰ ਵੋਟ ਪਾਉਣਗੇ। ਆਓ ਅੱਜ ਚੱਲਦੇ ਹਾਂ ਅੱਜ ਪਿੰਡ ਵਾਸੀਆਂ ਕੋਲ। ਸਾਡੇ ਨਾਲ ਇੱਕ ਮੋਹਤਵਾਰ ਤੇ ਸੂਝਵਾਨ ਵੋਟਰ ਖੜੇ ਆ, ਇਹ ਝੁਨੀਰ ਪਿੰਡ ਦੇ ਹੀ। ਇਹਨਾਂ ਤੋਂ ਆਪਾਂ ਪੁੱਛਾਂਗੇ ਉਹਨਾਂ ਨੂੰ ਕਿਹੋ ਜਿਹਾ sarpanch ਦੀ ਮੰਗ ਕਰ ਰਹੇ ਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਚਰਨਜੀਤ ਸਿੰਘ।
ਅੱਛਾ, ਜੇ ਆਉਣ ਵਾਲੀ ਸਰਪੰਚੀ ਦੇ ਵਿੱਚ ਤੁਸੀਂ ਕਿਹੋ ਜਿਹਾ sarpanch ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਇਮਾਨਦਾਰ ਬੰਦਾ, ਪੜ੍ਹਿਆ ਲਿਖਿਆ, ਲੋਕਾਂ ਦੇ ਕੰਮ ਕਰਾਉਣ ਵਾਲਾ ਬੰਦਾ।
ਝੁਨੀਰ ਦੇ ਵਿੱਚ ਜਿਹੜੇ ਉਮੀਦਵਾਰ ਖੜੇ ਆ ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਜੀ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਅੱਛਾ, ਤੁਸੀਂ ਕੰਪੇਨ ਕਰ ਰਹੇ ਹੋ, ਚੋਣ ਪ੍ਰਚਾਰ ਕਰ ਰਹੇ ਹੋ, ਉਹਦੇ ਵਿੱਚ ਕੀ ਇਹੋ ਜਿਹਾ ਤੁਸੀਂ ਵੱਖਰਾ ਕਰੋਗੇ ਕਿ ਵੋਟ ਤੁਹਾਨੂੰ ਹੀ ਪਾਉਣ ਲੋਕ?
ਜੀ ਅਸੀਂ ਸਭ ਤੋਂ ਪਹਿਲਾਂ ਜੋ ਵਿਕਾਸ ਕਰਨਾ ਹੈ ਉਹਦਾ ਮੁੱਦੇ ਲੈ ਕੇ ਚੱਲਾਂਗੇ ਜੀ। ਇਸੇ ਵਾਸਤੇ ਅਸੀਂ ਵੋਟ ਮੰਗ ਰਹੇ ਹਾਂ। ਸਾਡੇ ਇੱਥੇ ਬਹੁਤ ਕਾਫੀ ਸਮੱਸਿਆ, ਜਿਵੇਂ ਸਾਡੇ ਸਬ ਡਿਵੀਜ਼ਨ ਝੁਨੀਰ ਸੀਗੀ ਜੀ, ਪਹਿਲਾਂ ਇਹ ਬਣ ਗਈ ਸੀ, ਫਿਰ ਇੱਥੋਂ ਚਲੀ ਗਈ। ਅਸੀਂ ਸਬ ਡਿਵੀਜ਼ਨ ਦੀ ਇੱਥੇ ਮੰਗ ਕਰਾਂਗੇ ਜੀ, ਉਹਦੇ ਵਾਸਤੇ ਸੰਘਰਸ਼ ਕਰਾਂਗੇ। ਦਾਣਾ ਮੰਡੀ ਚਲਾਉਣ ਵਾਸਤੇ ਵੀ ਅਸੀਂ ਸੰਘਰਸ਼ ਕਰਾਂਗੇ ਜੀ। ਇਹ ਕਾਫੀ ਮੁੱਦੇ ਆ, ਜਿਵੇਂ ਬੱਸ ਸਟੈਂਡ ਇੱਥੇ ਕੋਈ ਨਹੀਂ ਹੈਗਾ ਜੀ, ਜਿਵੇਂ ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਹੈਗੀ ਹੈ ਜੀ, ਹੋਰ ਕਾਫੀ ਸਮੱਸਿਆਵਾਂ ਹੈਗੀਆਂ ਨੇ ਜੀ। ਅਸੀਂ ਉਹਨੂੰ ਹੱਲ ਕਰਨ ਵਾਸਤੇ ਪੂਰਾ ਜ਼ੋਰ ਲਾਵਾਂਗੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਮਨ ਗੁਰਵੀਰ ਸਿੰਘ ਢਿੱਲੋਂ ਹੈ ਜੀ।
ਅੱਛਾ, ਤੁਸੀਂ sarpanch ਬਣਨ ਤੋਂ ਬਾਅਦ ਕਿਹੜਾ ਵਿਕਾਸ ਦਾ ਮੁੱਦਾ ਲੈ ਕੇ ਚੱਲੋਗੇ?
ਆਪਣੇ ਪਹਿਲਾਂ ਤਾਂ ਜੀ ਸਰਕਾਰ ਬਣਨ ਤੋਂ ਬਾਅਦ ਆਪਣੇ ਗਲੀਆਂ ਨਾਲੀਆਂ ਤਾਂ ਬਣ ਹੀ ਚੁੱਕੀਆਂ ਲਗਭਗ, ਉਹ ਕੰਮ ਤਾਂ ਚੱਲ ਹੀ ਰਿਹਾ ਹੈਗਾ। ਉਹ ਤਾਂ ਇੱਕ ਆਮ ਵੀ ਇੱਕ ਰੂਟੀਨ ਦੇ ਕੰਮ ਨੇਗੇ। ਆਪਣਾ ਮੇਨ ਮੁੱਦਾ ਹੈਗਾ ਗਾ ਵੀ ਮੁੰਡਿਆਂ ਦੇ ਪ੍ਰਤੀ ਜਿਹੜਾ ਆਪਣਾ ਯੂਥ ਆ ਪਿੰਡ ਦਾ, ਕੋਈ ਮੰਨ ਲਓ ਪਹਿਲਾਂ ਨਸ਼ਿਆਂ ਦਾ ਚੱਲਿਆ ਸੀ ਦੌਰ, ਹੁਣ ਉਸ ਪੱਖੋਂ ਹੁਣ ਠੀਕ ਹੈ। ਅਤੇ ਆਪਾਂ ਉਹਦੇ ਲਈ ਸਟੇਡੀਅਮ ਦੀ ਆਪਣੇ ਕਮੀ ਸੀਗੀ, ਇੱਕ ਤਾਂ ਆਪਾਂ ਵਧੀਆ ਸਟੇਡੀਅਮ ਬਣਾਉਣਾ, 5-6 ਕਿੱਲਿਆਂ ਦੀ ਮਨਜ਼ੂਰੀ ਲਈ ਹੋਈ ਹੈ। ਅਤੇ ਆਪਣਾ ਐਜੂਕੇਸ਼ਨ ਅਤੇ ਹੈਲਥ ਦਾ ਇੱਕ ਮੁੱਦਾ ਅਤੇ ਇੱਕ ਖੇਡਾਂ ਦਾ ਵਧੀਆ ਸਟੇਡੀਅਮ ਬਣਾਉਣਾ, ਇੰਡੋਰ ਗੇਮਸ ਵੀ ਰੱਖਣੀਆਂ, ਆਊਟਡੋਰ ਐਥਲੀਟ ਸਭ ਕੁਝ। ਆਪਾਂ ਵੀ ਵਧੀਆ ਯੂਥ ਨੂੰ ਇੱਕ ਚੰਗੀ ਸੇਧ ਵਾਲੇ ਪਾਸੇ ਲੈ ਕੇ ਜਾਣਾ, ਸਾਰਿਆਂ ਨੂੰ ਜਾਗਰੂਕ ਕਰਾਉਣਾ ਵੀ ਕੀ ਸਕੀਮਾਂ ਨੇ, ਕਿਹੜੀ ਆਪਣੇ ਪ੍ਰਾਈਵੇਟ ਤੌਰ 'ਤੇ ਕਿਹੜੇ ਕੋਰਸਾਂ ਨਾਲ ਆਪਾਂ ਪ੍ਰਾਈਵੇਟ ਕੰਪਨੀਆਂ 'ਚ ਵੀ ਕੰਮ ਕਰ ਸਕਦੇ ਹਾਂ। ਅਤੇ ਇੱਥੇ ਆਪਾਂ ਜੇ ਹੋ ਸਕਿਆ ਕੋਈ ਕਾਰਖਾਨਾ ਜਾਂ ਕੋਈ ਹੋਰ ਸਰਕਾਰ ਤੋਂ ਮਨਜ਼ੂਰੀ ਲੈ ਕੇ ਆਪਾਂ ਇੱਥੇ ਬਣਵਾਵਾਂਗੇ।
ਹਾਂਜੀ, ਕੀ ਨਾਂ ਤੁਹਾਡਾ?
ਅਮਨਪ੍ਰੀਤ ਸਿੰਘ ਜੀ।
ਅੱਛਾ, ਤੁਸੀਂ ਆਉਣ ਵਾਲੀ ਇਸ ਸਰਪੰਚੀ ਦੇ ਵਿੱਚ ਕਿਹੋ ਜਿਹਾ ਉਮੀਦਵਾਰ ਚੁਣਨਾ ਚਾਹੋਗੇ?
ਦੇਖੋ ਜੀ, ਇੱਕ ਤਾਂ ਉਮੀਦਵਾਰ ਨੌਜਵਾਨ ਹੋਣਾ ਚਾਹੀਦਾ, ਸਾਡੇ ਯੂਥ ਦੇ ਵਿੱਚੋਂ ਹੋਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਇੰਡੀਆ ਉਹ 35% ਯੂਥ ਹੈ ਜਿਹੜਾ ਵਰਲਡ ਦੇ ਵਿੱਚ ਕਿਸੇ ਵੀ ਕੰਟਰੀ ਦੇ ਵਿੱਚ ਨਹੀਂ ਆ। ਪੜ੍ਹਿਆ ਲਿਖਿਆ ਹੋਵੇ, ਸੂਝਵਾਨ ਹੋਵੇ, ਇਹ ਬੇਸਿਕ ਜਿਹੜੀਆਂ ਸਾਡੀਆਂ ਡਿਮਾਂਡਸ ਹੈਗੀਆਂ ਨੇ। ਔਰ ਜਿਹੜਾ ਕਿਉਂਕਿ ਜੇ ਸਾਡੇ ਅਸੀਂ ਪਿਛਲੇ ਸਰਪੰਚਾਂ ਦੀ ਗੱਲ ਕਰ ਲਈਏ ਆਜ਼ਾਦੀ ਤੋਂ ਲੈ ਕੇ, ਉਹ ਸਾਰੇ ਬਜ਼ੁਰਗ ਸੀ। ਔਰ ਜਿਹੜਾ sarpanch ਸਾਡਾ ਹੋਣਾ ਚਾਹੀਦਾ, ਜਿਹੜੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਡਿਸਪਿਊਟ ਹੁੰਦੇ ਰਹਿੰਦੇ ਆ, ਉਹਨੂੰ ਥਾਣੇ ਕਚਹਿਰੀ ਜਾਣ ਹੀ ਨਾ ਦੇਵੇ, ਕਿਉਂਕਿ ਇਹੀ ਮੋਟਿਵ ਹੁੰਦਾ ਸਾਡੀ ਪੰਚਾਇਤ ਦਾ ਕਿ ਉਹਨੂੰ ਘਰ ਦੇ ਵਿੱਚ ਘਰ 'ਚ ਹੀ ਨਿਬੇੜ ਦੇ ਬਿਨਾਂ ਕਿਸੇ ਡਿਸਪਿਊਟ ਨੂੰ ਵਧਾਏ ਹੋਏ। ਸੋ ਇਹ ਸਾਡੀਆਂ ਬੇਸਿਕ ਮੰਗਾਂ ਨੇ ਜਿਹੜੀਆਂ ਇੱਕ sarpanch ਨੂੰ ਲੈ ਕੇ ਹੋਣੀਆਂ ਚਾਹੀਦੀਆਂ। ਵਿਕਾਸ ਦਾ ਜੀ ਇੱਕ ਤਾਂ ਦੇਖੋ ਜਿਹੜਾ ਗਲੀਆਂ ਨਾਲੀਆਂ ਦਾ, ਕਿਉਂਕਿ ਅੰਡਰ ਡਿਵੈਲਪ ਕੰਟਰੀ ਹੈ ਇੰਡੀਆ, ਇਹ ਤਾਂ ਚੱਲਦਾ ਹੀ ਰਹਿਣਾ। ਉਹਦੇ ਇਲਾਵਾ ਜਿਹੜੇ ਸਾਡੇ ਸਟੂਡੈਂਟ ਆ, ਸਾਨੂੰ ਪੜ੍ਹਾਈ ਤੌਰ 'ਤੇ ਬਹੁਤ ਕਿਹਾ ਜਾਂਦਾ ਵੀ ਪੰਜਾਬ ਦੇ ਵਿੱਚ, ਬਟ ਹੁਣ ਉਹ ਅੰਕੜੇ ਸ਼ਾਇਦ ਬਦਲ ਗਏ ਨੇ। ਸੋ ਥੋੜ੍ਹਾ ਜਿਹਾ ਪੜ੍ਹਾਈ ਦੇ ਮਸਲੇ ਸਾਡੇ ਇੰਸਟੀਟਿਊਟਸ ਹੁਣ ਖੁੱਲ੍ਹਣੇ ਸ਼ੁਰੂ ਹੋ ਗਏ ਨੇ। ਅੱਛੇ ਇੰਸਟੀਟਿਊਟ ਸਾਨੂੰ ਚਾਹੀਦੇ ਆ, ਅੱਛੀ ਜਿਹੜੀ ਹੈਲਥ ਸਰਵਿਸ ਚਾਹੀਦੀ ਹੈ, ਕਿਉਂਕਿ ਨਾਲ ਸਾਡੇ ਹਰਿਆਣਾ ਲੱਗ ਜਾਂਦਾ ਸਟੇਟ ਦਾ, ਪੰਜਾਬ ਸਟੇਟ ਦਾ ਇਹ ਐਂਡ ਆ। ਸੋ ਹੈਲਥ ਸੈਕਟਰ ਔਰ ਜਿਹੜਾ ਐਜੂਕੇਸ਼ਨ ਹੈ ਔਰ ਇੱਕ ਇੰਡਸਟਰੀ ਤਾਂ ਮੇਰਾ ਖਿਆਲ ਨੇੜੇ 2-3 ਜ਼ਿਲ੍ਹਿਆਂ ਦੇ ਵਿੱਚ ਕੋਈ ਹੋਣੀ ਨਹੀਂ ਹੈਗੀ ਜੇ ਤੁਸੀਂ ਨਿਗਾਹ ਮਾਰੋ। ਸੋ ਇਹ ਤਿੰਨ ਕੁ ਤਾਂ ਸਾਡੇ ਮੇਨ ਹੈਗੇ ਆ ਜੇ ਆਪਾਂ ਦੇਖਿਆ ਜਾਵੇ ਤਾਂ।
ਕੀ ਨਾਂ ਤੁਹਾਡਾ?
ਨੈਬ ਸਿੰਘ ਆ ਜੀ। ਵਿਕਾਸ ਤਾਂ ਜੀ ਜੇਕਰ ਆਪਾਂ ਦੇਖੀਏ ਪਿੰਡਾਂ ਦੇ ਵਿੱਚ ਬਹੁਤ ਕੁਛ ਟਾਵੇਂ ਪਿੰਡ ਹੀ ਆ ਜੋ ਹਰ ਪੱਖੋਂ ਵੀ ਕੁਆਲਿਟੀ ਪੱਖੋਂ ਵੀ ਵਿਕਾਸ ਹੋਣਾ ਚਾਹੀਦਾ ਪਿੰਡ ਦਾ। ਜੇਕਰ ਅਸੀਂ ਨਾਲੀਆਂ ਗਲੀਆਂ ਦੇਖ ਲਈਏ, 70 ਸਾਲ ਹੋ ਗਏ, ਹਾਲੇ ਤੱਕ ਕਾਮਯਾਬ ਨਹੀਂ ਹੋਈਆਂ, ਨਾ ਹਸਪਤਾਲ ਦਾ ਕੋਈ ਪ੍ਰਬੰਧ ਆ। ਇਸ ਕਰਕੇ ਅੱਡੇ 'ਤੇ ਬੱਸ ਸਟੈਂਡ 'ਤੇ ਵੀ ਬੁਰਾ ਹਾਲ ਆ, ਬਾਥਰੂਮ ਵਗੈਰਾ ਲੈਟਰਿੰਗ ਵਗੈਰਾ ਨਹੀਂ ਹੈਗੀਆਂ, ਬਹੁਤ ਪਛੜਿਆ ਹੋਇਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਹਰ ਪੱਖੋਂ ਵਿਕਾਸ ਹੋਵੇ, ਹਰ ਇੱਕ ਨੂੰ ਰੁਜ਼ਗਾਰ ਮਿਲੇ ਅਤੇ ਇਸ ਕਰਕੇ ਅਸੀਂ ਚਾਹੁੰਦੇ ਸਿਹਤ ਸਹੂਲਤਾਂ ਦਾ ਵੀ ਬਹੁਤ ਬੁਰਾ ਹਾਲ ਆ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਸਾਡੇ ਸਮੱਸਿਆਵਾਂ ਨੇ ਜਿਸ ਤਰ੍ਹਾਂ ਬੱਸ ਸਟੈਂਡ ਨਹੀਂ ਹੈਗਾ, ਬੱਸ ਸਟੈਂਡ 'ਤੇ ਪਖਾਨੇ ਨਹੀਂ ਹੈਗੇ ਲੇਡੀਜ਼ ਲਈ, ਇਸਤਰੀਆਂ ਲਈ ਨਹੀਂ ਹੈਗੇ, ਬਾਥਰੂਮ ਲੈਟਰਿੰਗ ਨਹੀਂ ਹੈਗੇ, ਅਤੇ ਸੀਵਰੇਜ ਦੀ ਸਾਡੇ ਸਮੱਸਿਆ ਬਹੁਤ ਵੱਡੀ ਗੰਭੀਰ ਸਮੱਸਿਆ ਜਿਹੜੀ ਆ ਸੀਵਰੇਜ ਦੀ, ਗੰਦੇ ਪਾਣੀ ਦੀ ਸਮੱਸਿਆ ਹੈਗੀ ਆ। ਸਾਡੇ ਜਿਹੜੇ ਛੱਪੜਾਂ ਦਾ ਪਾਣੀ ਆ ਜਿਹੜਾ ਉਹ ਬਹੁਤ ਗੰਦਾ ਗਾ, ਉਹਨਾਂ ਦੀ ਸਮੱਸਿਆਵਾਂ ਨੇ ਜਿਹੜੀਆਂ, ਅਤੇ ਗਲੀਆਂ ਨਾਲੀਆਂ ਤਾਂ ਲਗਭਗ ਉਹ ਆ ਹੀ ਜਾਂਦੀਆਂ ਨੇ। ਅਤੇ ਮੈਂ ਸਾਰੇ ਬੰਦਿਆਂ ਨੂੰ ਇਹੀ ਕਹਿਣਾ ਚਾਹੁੰਦਾ ਗਾ, ਜਿਹੜੇ ਵੋਟਰ ਨੇ ਸਾਡੇ ਪਿੰਡ ਦੇ ਝੁਨੀਰ ਦੇ, ਵੀ ਇੱਕ ਸੂਝਵਾਨ ਨੇ ਜਿਹੜੇ ਸਾਡੇ ਉਮੀਦਵਾਰ ਨੇ ਸਰਦਾਰ ਗੁਰਚਰਨ ਸਿੰਘ ਜੀ, ਅਤੇ ਸਾਫ਼ ਅਕਸ ਵਾਲੇ ਨੇ।
ਨੌਜਵਾਨ ਯੂਥ ਚਾਹੀਦਾ ਜੀ ਸਾਨੂੰ sarpanch, ਜਿਹੜਾ ਹੁਣ ਆਪਣੀ ਡਿਵੈਲਪਮੈਂਟ ਕਰਾਵੇ ਪਿੰਡ ਦੀ, ਵਧੀਆ ਚੱਲੇ ਜੀ, ਸਾਰਾ ਕੰਮ ਹੋਵੇ, ਯੂਥ ਦਾ ਕੰਮ ਹੋਵੇ, ਬੁਢਾਪਾ ਪੈਨਸ਼ਨ ਦਾ, ਹੋਰ ਜਿਹੜਾ ਕੋਈ ਵੀ ਮੁੱਦਾ ਜੀ ਵਧੀਆ ਲੈ ਕੇ ਚੱਲੇ ਜੀ।
ਇਹ ਸੀ ਮਾਨਸਾ ਜ਼ਿਲ੍ਹੇ ਦਾ ਪਿੰਡ ਝੁਨੀਰ, ਜਿੱਥੇ ਅਸੀਂ ਉਮੀਦਵਾਰਾਂ ਤੇ ਵੋਟਰਾਂ ਨਾਲ ਮਿਲੇ ਤੇ ਉਹਨਾਂ ਨਾਲ ਵਿਚਾਰ ਸਾਂਝੇ ਕੀਤੇ। ਕੈਮਰਾਮੈਨ ਮਨਿੰਦਰ ਦੇ ਨਾਲ ਸੁਖਵਿੰਦਰ ਨਿੱਕੂ ਦੀ ਰਿਪੋਰਟ, times today, sardulgarh.